ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਚੌਲ ਪੁਲਾਓ। ਤੇ ਇੱਥੇ ਮੈਂ ਇੱਕ ਕੌਲੀ ਚੌਲ ਲੈ ਲਏ ਸੀ ਤੇ ਚੌਲ ਆਪਾਂ ਬਾਸਮਤੀ ਦੇ ਚੌਲ ਲਏ ਸੀ। ਤੇ ਸਭ ਤੋਂ ਪਹਿਲਾਂ ਆਪਾਂ ਚੌਲਾਂ ਨੂੰ ਧੋ ਲਵਾਂਗੇ। ਤੇ ਚੌਲਾਂ ਨੂੰ ਆਪਾਂ ਤਿੰਨ ਚਾਰ ਪਾਣੀ ਵਾਸਤੇ ਧੋਵਾਂਗੇ। ਚੌਲਾਂ ਨੂੰ ਧੋ ਕੇ ਰੱਖ ਲਿਆ ਸੀ। ਚੌਲਾਂ ਨੂੰ ਬਣਾਵਾਂਗੇ ਆਪਾਂ ਕੜਾਹੀ ਦੇ ਵਿੱਚ ਤੇ ਗੈਸ ਉੱਪਰ ਆਪਾਂ ਕੜਾਹੀ ਰੱਖਤੀ, ਇਹਦੇ ਵਿੱਚ ਆਪਾਂ ਹੁਣ ਘਿਓ ਪਾ ਦੇਵਾਂਗੇ। ਘਿਓ ਨੂੰ ਗਰਮ ਕਰ ਲਵਾਂਗੇ। ਘਿਓ ਗਰਮ ਹੋ ਗਿਆ। ਇੱਥੇ ਲਏ ਸੀ ਮੈਂ ਡਰਾਈ ਫਰੂਟ, ਬਦਾਮ, ਕਾਜੂ, ਤੇ ਇਹਨਾਂ ਨੂੰ 2 ਮਿੰਟ ਵਾਸਤੇ ਫਰਾਈ ਕਰ ਲਵਾਂਗੇ। 2 ਮਿੰਟ ਹੋ ਗਏ ਸੀ ਫਰਾਈ ਕਰਦਿਆਂ ਨੂੰ। ਹੁਣ ਆਪਾਂ ਇਹਨਾਂ ਨੂੰ ਘਿਓ ਦੇ ਵਿੱਚੋਂ ਬਾਹਰ ਕੱਢ ਦੇਵਾਂਗੇ। ਇੱਥੇ ਲਿਆ ਜੀ ਆਪਾਂ ਇੱਕ ਚਮਚਾ ਜੀਰੇ ਦਾ, ਤੇਜ ਪੱਤਰ, ਦਾਲਚੀਨੀ ਦਾ ਟੁਕੜਾ, ਇਹਨਾਂ ਫਲੇਵਰ ਬਹੁਤ ਵਧੀਆ ਆਉਂਦਾ ਚੌਲਾਂ ਵਿੱਚ। ਇੱਥੇ ਮੈਂ ਸਾਬਤ ਕਾਲੀਆਂ ਮਿਰਚਾਂ ਲਈਆਂ ਸੀ, ਦੋ ਹਰੀਆਂ ਇਲਾਚੀਆਂ, ਦੋ ਲੌਂਗ, ਤੇ ਇਹ ਆਪਾਂ ਤੜਕੇ ਦੇ ਵਿੱਚ ਇਹਨਾਂ ਨੂੰ ਵੀ ਭੁੰਨ ਲਵਾਂਗੇ। ਜੀਰੇ ਨੂੰ ਤੜਕ ਲਿਆ ਸੀ। ਇੱਥੇ ਲਿਆ ਸੀ ਮੈਂ ਪਨੀਰ, ਪਨੀਰ ਵੀ ਵਿੱਚ ਆਪਾਂ ਤੜਕੇ ਦੇ ਵਿੱਚ ਨਾਲ ਹੀ ਫਰਾਈ ਹੋ ਜਾਏਗਾ। 2 ਮਿੰਟ ਆਪਾਂ ਪਨੀਰ ਨੂੰ ਵੀ ਫਰਾਈ ਕਰ ਲਵਾਂਗੇ। ਪਨੀਰ ਨੂੰ ਮੈਂ 2 ਮਿੰਟ ਫਰਾਈ ਕਰ ਲਿਆ ਸੀ, ਆਪਾਂ ਨਾਲ ਹੀ ਪਿਆਜ਼ ਪਾ ਦੇਵਾਂਗੇ। ਤੇ ਪਿਆਜ਼ਾਂ ਨੂੰ ਵੀ 2-3 ਮਿੰਟ ਵਾਸਤੇ ਤੜਕੇ ਦੇ ਵਿੱਚ ਭੁੰਨਾਂਗੇ। ਤੇ ਅਲੱਗ-ਅਲੱਗ ਚੀਜ਼ਾਂ ਭੁੰਨਣ ਦੀ ਕੋਈ ਜ਼ਰੂਰਤ ਨਹੀਂ, ਇਸ ਤਰ੍ਹਾਂ ਹੀ ਨਾਲ ਹੀ ਸਾਰੀਆਂ ਚੀਜ਼ਾਂ ਭੁੰਨੀਆਂ ਜਾਂਦੀਆਂ। ਅੱਧਾ ਚਮਚਾ ਆਪਾਂ ਨਮਕ ਪਾ ਦਾਂਗੇ, ਨਮਕ ਆਪਣੇ ਟੇਸਟ ਦੇ ਅਕੋਰਡਿੰਗ। ਤੇ ਨਾਲ ਹੀ ਹੁਣ ਆਪਾਂ ਇਹਦੇ ਵਿੱਚ ਚੌਲ ਪਾ ਦੇਵਾਂਗੇ। ਚੌਲ ਪਾ ਕੇ 2 ਮਿੰਟ ਇਹਨਾਂ ਨੂੰ ਵੀ ਆਪਾਂ ਤੜਕੇ ਦੇ ਨਾਲ ਹੀ ਇਸ ਤਰ੍ਹਾਂ ਆਪਾਂ ਭੁੰਨ ਲਵਾਂਗੇ। ਤੇ ਇੱਥੇ ਜਿਹੜਾ ਮੈਂ ਡਰਾਈ ਫਰੂਟ ਨੂੰ ਆਪਾਂ ਫਰਾਈ ਕੀਤਾ ਸੀ, ਉਹਨੂੰ ਵੀ ਪਾ ਦੇਵਾਂਗੇ ਨਾਲ ਹੀ। ਪਾਣੀ ਪਾ ਦਾਂਗੇ। ਜਿਹੜੇ ਕੌਲੀ ਨਾਲ ਮੈਂ ਚੌਲ ਦਾ ਨਾਪ ਲਿਆ ਸੀ, ਤੇ ਉਹੀ ਕੌਲੀਆਂ ਮੈਂ ਦੋ ਪਾਣੀ ਦੀਆਂ ਪਾਤੀਆਂ ਸੀ। ਇੱਕ ਕੌਲੀ ਚੌਲਾਂ ਦੀ ਸੀ ਤੇ ਦੋ ਕੌਲੀਆਂ ਪਾਣੀ ਦੀਆਂ ਪਾ ਕੇ ਤੇ ਹੁਣ ਆਪਾਂ ਚੌਲਾਂ ਨੂੰ ਇਹਨੂੰ ਵਿੱਚ ਇਹਦੇ ਪਲਟਾ ਫੇਰ ਕੇ ਤੇ ਢੱਕ ਦੇਵਾਂਗੇ।
ਚੌਲਾਂ ਨੂੰ ਚੈੱਕ ਕਰ ਲਵਾਂਗੇ। ਤੇ ਚੌਲਾਂ ਨੂੰ ਪਹਿਲੇ ਮੈਂ ਹਾਈ ਫਲੇਮ ਤੇ ਰੱਖਿਆ ਸੀ, ਹੁਣ ਆਪਾਂ ਲੋ ਫਲੇਮ ਤੇ ਕਰ ਦੇਵਾਂਗੇ। ਤੇ ਅੱਗੇ ਤੋਂ ਕਾਫੀ ਜ਼ਿਆਦਾ ਚੌਲ ਪੱਕ ਚੁੱਕੇ ਆ। ਤੇ ਇੱਥੇ ਹੁਣ ਮੈਂ ਲੋ ਫਲੇਮ ਤੇ ਚੌਲਾਂ ਨੂੰ ਪਕਾਵਾਂਗੀ। ਇੱਕ ਵਾਰੀ ਆਪਾਂ ਹੁਣ ਰਾਈਸ ਚੈੱਕ ਕਰ ਲਵਾਂਗੇ। ਤੇ ਰਾਈਸ ਵਿੱਚੋਂ ਪਾਣੀ ਸੁੱਕ ਗਿਆ ਸੀ ਤੇ ਗੈਸ ਨੂੰ ਬੰਦ ਕਰ ਦੇਵਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਕੀ ਕਰਾਂਗੇ, 10 ਕੁ ਮਿੰਟ ਵਾਸਤੇ ਆਪਾਂ ਇਹਨਾਂ ਨੂੰ ਢੱਕ ਕੇ ਰੱਖ ਛੱਡਾਂਗੇ। 10 ਕੁ ਮਿੰਟ ਹੋ ਗਏ ਸੀ ਮੈਨੂੰ ਗੈਸ ਬੰਦ ਕਰਕੇ ਚੌਲ ਰੱਖੇ ਤੇ ਚੌਲ ਬਣ ਕੇ ਤੇ ਹੁਣ ਅਸੀਂ ਤਿਆਰ ਹੈ ਤੇ ਅਸੀਂ ਪਲੇਟ ਵਿੱਚ ਚੌਲ ਪਾ ਦਿੱਤੇ ਸੀ। ਜੇ ਤੁਹਾਨੂੰ ਮੇਰੇ ਰਾਈਸ ਬਣਾਉਣ ਦਾ ਤਰੀਕਾ ਵਧੀਆ ਲੱਗਾ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਤੁਸੀਂ ਜ਼ਰੂਰ ਐਂਡ ਤੱਕ ਦੇਖਿਆ ਕਰੋ। ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।